ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਜਨਮ ਲੈਣਾ ਹੋਰ ਗੱਲ ਹੈ, ਜੀਵਨ ਜੀਣਾ ਹੋਰ ਗੱਲ ਹੈ। ਸੋ ਬੱਚਾ ਬੋਲਦਾ ਨਹੀਂ, ਮਾਤਾ ਪਿਤਾ ਨੂੰ ਚਿੰਤਾ ਹੋ ਜਾਂਦੀ ਹੈ। ਸੋ ਜਦੋਂ ਹਜ਼ਾਰਾਂ ਵਾਰੀ ਝੂਠ ਬੋਲਿਆ ਜਾਂਦਾ ਹੈ, ਸਾਨੂੰ ਸੱਚ ਪ੍ਰਤੀਤ ਹੋਣ ਲੱਗ ਜਾਂਦਾ ਹੈ। ਸੋ ਇੱਕ ਇੱਕ ਪੌੜੀ ਚੜ੍ਹਨਾ ਪਏਗਾ, ਚੱਲਣਾ ਪਏਗਾ, ਚੱਲਣਾ ਡਿੱਗਣਾ ਇਹ ਜ਼ਿੰਦਗੀ ਹੈ। ਸੋ ਫਰੀ 'ਚ ਅਕਲ ਨਹੀਂ ਆਉਣੀ, ਮੁੱਲ ਮਿਲੇਗੀ। ਸਾਡੇ ਕੰਨਾਂ 'ਚ ਪਾਇਆ ਗਿਆ, ਪ੍ਰਾਈਵੇਟ ਸਕੂਲਾਂ 'ਚ ਪੜ੍ਹਾਓ। ਠੀਕ ਹੈ, ਪਿੰਡ 'ਚ, ਗਾਮ 'ਚ ਸਾਰਾ ਬੰਦੋਬਸਤ ਹੋ ਸਕਦਾ ਸੀ। ਬੰਦਾ ਜੇ ਆਈ ਤੇ ਆ ਜੇ, ਬਹੁਤ ਕੁਛ ਕਰ ਸਕਦਾ ਹੈ। ਅਸੀਂ ਪ੍ਰਾਈਵੇਟ ਸਕੂਲਾਂ 'ਚ ਬੱਚਿਆਂ ਨੂੰ ਪੜ੍ਹਾਇਆ। ਸੋ ਸਾਡੀ ਜਗ੍ਹਾ ਸੀ, ਸਾਡੀ ਜ਼ਮੀਨ 'ਚੋਂ ਹੀ ਕੱਟਿਆ ਹੋਇਆ ਟੁਕੜਾ ਸੀ ਇਹ ਸਕੂਲ ਦਾ। ਸਾਡਾ ਹੀ ਪਿੰਡ ਸੀ, ਸਾਡੇ ਹੀ ਬੱਚੇ ਸੀ, ਸਾਡਾ ਹੀ ਸਕੂਲ ਸੀ। ਸੋ ਇਹ ਜੁਮਲਾ ਮਾਲਕ ਸਾਡੇ ਹੀ ਹਿੱਸਾ ਕੱਟਿਆ ਸੀ ਜ਼ਿਮੀਂਦਾਰਾਂ ਦਾ। ਠੀਕ ਆ, ਪਹਿਲੋਂ ਪੜ੍ਹਾਈ ਇਹ ਵਿਦਵਾਨ ਪੜ੍ਹਾਉਂਦੇ ਸੀ, ਫਿਰ ਜ਼ਿਮੀਂਦਾਰਾਂ ਨੇ ਥੋੜ੍ਹੇ ਥੋੜ੍ਹੇ ਟੁਕੜੇ ਦੇ ਕੇ ਉੱਥੇ ਇਹ ਧਰਮਸ਼ਾਲਾ ਖੋਲ੍ਹੀ ਗਈ। ਜਿਉਂ-ਜਿਉਂ ਗਿਆਨ ਦੀ ਆਂਧੀ ਆ ਗਈ, ਅਸੀਂ ਬਿਨ ਪਾਣੀ ਤੋਂ ਹੀ ਡੁੱਬਣ ਲੱਗ ਪਏ। ਠੀਕ ਹੈ, ਜਿੱਥੇ ਸਮਦ੍ਰਿਸ਼ਟੀ ਹੈ, ਜਿੱਥੇ ਬਰਾਬਰਤਾ ਹੈ, ਬਰਾਬਰ ਹੈ। ਸੂਰਜ ਕਿਸੇ ਗਰੀਬ ਅਮੀਰ ਨੂੰ ਦੇਖਦਾ ਵੀ ਘੱਟ ਚਾਨਣ ਦੇਵਾਂ, ਇਹ ਕਿਰਨਾਂ ਘੱਟ ਪਾਵਾਂ, ਇਹ ਅਮੀਰ ਹੈ, ਗਰੀਬ ਹੈ। ਹਵਾ ਕਿਸੇ ਨਾਲ ਵਿਤਕਰਾ ਕਰਦੀ ਹੈ, ਪਰ ਸਾਡੇ ਦਿਲ ਦਾ ਫਿਕਰ ਨਹੀਂ ਜਾਂਦਾ। ਸੋ ਚੱਲਣਾ ਡਿੱਗਣਾ ਇਹ ਜ਼ਿੰਦਗੀ ਹੈ। ਇਹ ਵਕਤਾ ਬਣਨਾ ਪਏਗਾ, ਜ਼ਬਾਨ ਗਾਵੇਗੀ, ਫਿਰ ਮਨ ਸੁਣੇ, ਫਿਰ ਤੂੰ ਸਰੋਤਾ ਹੈ।
ਇਹ ਮਨ ਦਾ ਝਗੜਾ ਮੁਕਾਉਣਾ ਪਏਗਾ। ਸੈਭੰ ਸਭ ਕੁਛ ਆਪਣੇ ਆਪ ਹੋ ਰਿਹਾ ਹੈ। ਸੋ ਫਿਜ਼ੀਕਲ ਭੁੱਖ ਲੱਗੇਗੀ। ਭੁੱਖ ਸਾਨੂੰ ਇਹ ਸੱਚੇ ਨਾਮ ਦੀ ਚਾਹੀਦੀ ਸੀ। ਇਹੀ ਭਗਤੀ ਹੈ, ਆਪਣੇ ਆਪ ਦੀ ਜਾਣ ਪਛਾਣ ਕਰਨਾ। ਇਹ ਰੱਬ ਦੇ ਝਗੜੇ ਨੂੰ ਛੱਡ ਕੇ ਤੂੰ ਜੀ, ਨਹੀਂ ਤੇ ਲੁੱਟਿਆ ਜਾਏਗਾ। ਸੋ ਇਹ ਜੰਗਲ 'ਚ ਜਨਮ ਲਿਆ, ਕੁਛ ਵੀ ਨਹੀਂ ਸਿੱਖਿਆ ਜਾਣਾ। ਠੀਕ ਹੈ, ਇਸੇ ਕਮਲ ਦੇ ਫੁੱਲ ਵਾਂਗੂ ਸੰਸਾਰ 'ਚ ਹੀ ਰਹਿ ਕੇ ਸਮਾਜ 'ਚੋਂ ਸਿੱਖਣਾ ਪਏਗਾ। ਆਪਣੀ ਡੋਰ ਆਪਣੇ ਹੱਥ ਰੱਖਣੀ ਪਏਗੀ। ਮਾਤਾ ਪਿਤਾ ਅੰਦਰ ਹੀ ਹਨ। ਸਾਰੇ ਭੰਡਾਰੇ ਜੋ ਬ੍ਰਹਿਮੰਡ 'ਚ ਹਨ, ਅੰਦਰ ਹਨ। ਉਹ ਵੱਡਾ ਆਇਆ ਹੈ, ਜਦੋਂ ਖੁੱਲ੍ਹਾ ਦਰਬਾਰ ਇੱਥੇ ਹੀ ਲੱਗਾ ਹੈ, ਉੱਥੇ ਕਿਉਂ ਜਾਈਏ? ਸੋ ਭਗਤ ਜੀ ਕਹਿੰਦੇ ਉੱਥੇ ਕਿਉਂ ਜਾਈਏ ਜਦੋਂ ਇੱਥੇ ਹੀ ਦਰਬਾਰ ਸਜਿਆ ਹੋਇਆ, ਅੰਦਰੋਂ ਆਇਆ ਹੋਇਆ। ਅਸੀਂ ਸਾਰੀਆਂ ਇਸਤਰੀਆਂ, ਉਹ ਮਾਲਕ ਹੈ। ਅਸੀਂ ਬਾਗ ਦੇ ਮਾਲੀ ਹਾਂ, ਮਾਲਕ ਨਹੀਂ। ਠੀਕ ਹੈ, ਇੱਕ ਬੂੰਦ, ਨਿੱਕੀ ਨਿੱਕੀ ਬੂੰਦ, ਬੂੰਦ ਦੀ ਕੀ ਕੀਮਤ ਹੈ? ਨਹੀਂ, ਇਹ ਨਿੱਕਾ ਨਿੱਕਾ ਮੀਂਹ ਦਰਿਆ ਭਰ ਦਿੰਦੀ ਹੈ, ਹੜ੍ਹ ਆ ਜਾਂਦੇ ਹਨ, ਤਬਾਹੀ ਆ ਜਾਂਦੀ ਹੈ। ਇਹ ਨਿੱਕੀ ਜਿਹੀ ਚਿੰਗਾਰੀ ਨਹੀਂ, ਜੇ ਇੱਕ ਰੁੱਖ ਦੇ ਅਰਬਾਂ ਖਰਬਾਂ ਬਿਲੀਅਨ ਟ੍ਰਿਲੀਅਨ ਤੀਲੀਆਂ ਬਣਦੀਆਂ ਨੇ, ਇੱਕ ਤੀਲੀ ਅਰਬਾਂ ਖਰਬਾਂ ਇਹ ਜੰਗਲ ਨੂੰ ਸਾੜ ਦੇਗੀ। ਸੋ ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਇਹ ਗੁਰੂ ਚੇਲੇ ਵਾਲੀ ਪ੍ਰੀਤੀ ਪਾਣੀ ਪਏਗੀ। ਸੋ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ, ਉਹ ਭੁੱਲਿਆ ਨਹੀਂ ਹੈ। ਜੰਗਲ 'ਚ ਜਨਮ ਲਿਆ, ਕੁਛ ਵੀ ਨਹੀਂ ਸਿੱਖਿਆ ਜਾਣਾ। ਸਾਨੂੰ ਜੋ ਸਿੱਖਿਆ ਦਿੱਤੀ ਗਈ, ਸੰਸਕਾਰ ਕੁਛ ਮਾਤਾ ਪਿਤਾ ਤੋਂ ਆਏ, ਕੁਛ ਸਮਾਜ ਤੋਂ ਆਏ। ਸਾਡੇ ਕੰਨਾਂ 'ਚ ਝੂਠ ਪਾਇਆ ਗਿਆ ਅਰਬਾਂ ਖਰਬਾਂ ਵਾਰੀ, ਸਾਨੂੰ ਸੱਚ ਪ੍ਰਤੀਤ ਹੋਣ ਲੱਗ ਪਿਆ। ਵਿਰਲੇ ਹਨ, ਜਿਵੇਂ ਮਛਲੀ ਜਿੱਧਰ ਜਲ ਆਉਂਦਾ ਹੈ ਉੱਧਰ ਨੂੰ ਜਾਂਦੀ ਹੈ। ਇਹ ਗੁਰਮੁਖ ਵਿਰਲੇ ਹਨ, ਸੰਤ ਵਿਰਲੇ ਹਨ। ਪਹੁੰਚੇ ਹੋਏ ਦਾ ਨਾਮ ਹੈ ਸੰਤ। ਸੋ ਜੋ ਸਾਰੇ ਗੁਣ ਹਨ ਜਿਨ੍ਹਾਂ 'ਚ, ਪਰਮੇਸ਼ਰ ਵਰਗਾ ਹੋ ਜਾਂਦਾ ਹੈ। ਲੂਣ ਦੀ ਡਲੀ ਸਮੁੰਦਰ ਦਾ ਅੱਧ ਲੈਣ ਗਈ, ਵਿੱਚ ਹੀ ਖੁਰ ਗਈ। ਸਾਡੇ ਕੋਲ ਗਿਆਨ ਕਿੰਨਾ ਹੈ, ਜਿਵੇਂ ਇੱਕ ਸਮੁੰਦਰ 'ਚੋਂ ਚਿਮਚਾ ਭਰ ਲਈਏ, ਕਾਹਦਾ ਮਾਣ ਕਰਾਂਗੇ? ਜੋ ਸਿੱਖ ਹੈ, ਜੋ ਵਿਦਿਆਰਥੀ ਹੈ, ਜੋ ਸਿੱਖਿਆ ਲੈ ਰਿਹਾ ਹੈ, ਉਹ ਕਾਹਦਾ ਮਾਣ ਕਰੇਗਾ? ਇਹ ਮਾਨ ਮੋਹ ਮੇਰ ਤੇਰ ਛੱਡ ਕੇ ਇਹ ਤੁਰੀਆ ਅਵਸਥਾ ਵਾਲੀ ਗੱਲ ਹੈ। ਤਿੰਨੇ ਪੰਡਾਂ ਉਤਾਰ ਕੇ ਚੌਥੀ ਪੰਡ ਚੁੱਕਣੀ ਪਏਗੀ। ਭਗਤ ਵਿਰਲੇ ਹਨ ਕਰੋੜਾਂ ਚੋਂ, ਇਹ ਬ੍ਰਹਮ ਗਿਆਨੀ ਵਿਰਲੇ ਹਨ। ਸੰਤ ਕੌਣ ਹੈ? ਆ ਬੈਠੇ ਪੈਂਤੀ ਛੱਤੀ, ਜਿਨ੍ਹਾਂ ਨੇ ਇਹ ਸਭ ਤੋਂ ਵੱਡਾ ਹਥਿਆਰ ਹੈ ਸ਼ਬਦ, ਇਹਦੇ ਅੱਗੇ ਕੋਈ ਨਹੀਂ ਖੜ ਸਕਦਾ। ਠੀਕ ਹੈ, ਸਾਇੰਸ ਵਿਗਿਆਨ ਤੋਂ ਬਿਨਾਂ ਅਸੀਂ ਲੰਗੜੇ ਹਾਂ, ਬਾਹਰੋਂ ਸੁੱਖ ਮਿਲ ਗਏ ਪਰ ਅੰਦਰ ਸਾਡਾ ਖਾਲੀ ਹੈ। ਅੰਦਰ ਤਗੜਾ ਕਰਨਾ ਸੀ, ਜੇ ਅੰਦਰ ਕਮਜ਼ੋਰ ਹੈ ਨਾ, ਅੰਦਰ ਡਰ ਹੈ, ਫਿਰ ਤੇਰੇ ਹਥਿਆਰ ਹੱਥੋਂ ਗਿਰ ਜਾਣੇ ਹਨ, ਅਰਬਾਂ ਖਰਬਾਂ ਹੱਥੋਂ ਗਿਰ ਜਾਣਾ ਹੈ। ਇਹ ਇੱਕ ਇੱਕ ਸਵਾਸ ਕੀਮਤੀ ਹੈ, ਆਇਆ ਹੋਇਆ ਹੈ। ਸੋ ਸਾਸ ਗਰਾਸ, ਇਹ ਨਰਕ ਸਰਗ, ਲਾਭ ਹਾਨੀ, ਦੁੱਖ ਸੁੱਖ, ਇਹਦੇ ਤੋਂ ਅੱਗੇ ਜੀਵਨ ਹੈ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਠੀਕ ਹੈ, ਜਦੋਂ ਅਸਲੀ ਚੀਜ਼ ਬਣਦੀ ਹੈ, ਨਕਲੀ ਬਣ ਕੇ ਆ ਜਾਂਦੀ ਹੈ, ਦੁਕਾਨਦਾਰ ਵੀ ਇਹ ਚੱਕਰਾਂ 'ਚ ਪੈ ਜਾਂਦਾ ਹੈ। ਸੋ ਮਗਰ ਹੀ ਹੁੰਦੇ ਹਨ ਉਹ ਵਿਰੋਧੀ ਧਿਰ। ਠੀਕ ਹੈ, ਤੇਰੀ ਨਾਵ ਡੋਬਣਗੇ, ਸੁਰਾਖ ਕਰਨਗੇ, ਤੂੰ ਚੱਪੂ ਮਾਰ, ਇਹ ਚਲਾ ਤੂੰ, ਇਹ ਲਹਿਰਾਂ ਨਹੀਂ ਰੁਕਣੀਆਂ। ਮੈਂ ਬੱਚਿਆਂ ਦੇ ਵਿਆਹ ਕਰ ਲਾਂ, ਫਿਰ ਤੂੰ ਆਪਣੇ ਆਪ ਦੀ ਜੋ ਕਰਨਾ ਹੈ ਕਰ ਲੈ। ਆਖਰੀ ਔਰ ਪਹਿਲਾ ਮੌਕਾ ਹੈ ਜੀਵਨ, ਆਨੰਦ ਲੈਣ ਆਇਆ ਅਸੀਂ ਖੇੜਾ, ਹਸਾਂਦਿਆਂ ਕਰਾਂਦਿਆਂ ਪਹਿਣਦਿਆਂ। ਇਹ ਕੀ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਰੋਕਿਆ ਹੈ? ਹੱਸਦਿਆਂ ਖੇਡਦਿਆਂ ਖਾਂਦਿਆਂ ਪਹਿਨਦਿਆਂ ਇਹ ਜਿਉਂਦੇ ਜੀ ਮੁਕਤ ਹੋਣਾ ਹੈ। ਮੁਕਤ ਜੁਗਤ ਭੁਗਤ ਸਭ ਕੁਛ ਗੁਰੂ ਕੋਲ ਹੈ, ਗੁਰੂ ਨੇ ਵੀ ਪਰਮੇਸ਼ਰ ਤੋਂ ਲਿਆ ਹੈ। ਸੋ ਤੂੰ ਆਪ ਹੀ ਹੈ ਅੱਲਾ, ਰਾਮ, ਵਾਹਿਗੁਰੂ। ਕਹਿੰਦੇ ਰਾਮ ਰਾਮ ਕਰਦੇ ਦੁਨੀਆ ਮਰ ਗਈ, ਰਾਮ ਨਾ ਪਾਇਆ ਜਾਏ ਨਹੀਂ, ਫਿਰ ਅਸੀਂ ਵਾਹਿਗੁਰੂ ਵਾਹਿਗੁਰੂ ਕਰਦੇ। ਸੋ ਵਾਹਿਗੁਰੂ ਸੀ ਅਚਰਜ, ਸਾਹਮਣੇ ਮਸ਼ੀਨ ਦੁੱਧ ਦੇ ਰਹੀ ਹੈ, ਘਾਹ ਫੂਸ ਖਾ ਕੇ ਇੱਕ ਗਊ ਮੱਝ ਅੰਮ੍ਰਿਤ ਵਰਗਾ ਦੁੱਧ ਦੇ ਰਹੀ ਹੈ। ਵਾਹ ਕਰਨੀ ਸੀ, ਅੰਦਰੋਂ ਵਾਹ ਉੱਠਣੀ ਚਾਹੀਦੀ ਸੀ। ਬਾਹਰ ਦੀ ਵਾਹ ਤੇਰੀ ਨਹੀਂ ਚੱਲਣੀ, ਅੰਦਰੋਂ ਭੰਡਾਰੇ ਉੱਠਣਗੇ। ਡਰ ਔਰ ਪ੍ਰੇਮ ਦੋ ਕਾਮਯਾਬੀ ਦੇ ਰਾਜ ਹਨ। ਜੋ ਕੋਈ ਕੁਰਸੀ ਤੇ ਬੈਠਾ ਹੈ ਡਰਦਾ ਹੀ ਨਹੀਂ। ਨਹੀਂ, ਠੀਕ ਹੈ, ਜੇ ਤੂੰ ਆਪਣੇ ਆਪ 'ਚ ਵਫਾਦਾਰ ਹੈ, ਇਮਾਨਦਾਰ ਹੈ, ਡਿਊਟੀ ਦਾ ਪਾਬੰਦ ਹੈ, ਸੋ ਦਇਆ, ਖਿਮਾ, ਸੰਤੋਖ, ਧੀਰਜ ਹੈ, ਸਭ ਤੂੰ ਅੱਲਾ ਵਰਗਾ ਹੀ ਹੈ, ਰਾਮ ਵਰਗਾ ਹੀ ਹੈ, ਵਾਹਿਗੁਰੂ ਵਰਗਾ ਹੀ ਹੈ ਜੀ। ਉਹਦੀ ਅੰਸ਼ ਹਾਂ ਸੀ, ਉਹਦਾ ਇੱਕ ਨਿੱਕਾ ਜਿਹਾ ਟੁਕੜਾ। ਇਹ ਚਿਮਚਾ ਪਾਣੀ ਹੈ ਤੇ ਇਹ ਵੀ ਜਲ ਹੀ ਹੈ, ਇਹ ਵੀ ਸਮੁੰਦਰ ਦਾ ਜਲ ਹੈ। ਇਹਨੇ ਪਾਣੀ 'ਚ ਪਾਣੀ ਮਿਲ ਜਾਣਾ ਹੈ ਇੱਕ ਦਿਨ। ਇਹ ਜੋ ਦਾਨ 'ਚ ਮਿਲਿਆ ਹੈ ਸਰੀਰ, ਕੰਨ, ਨੱਕ, ਸਭ ਕੁਝ, ਇਹ ਸਾਰਾ ਕੋਠੜੀ ਹੈ, ਕਾਜਲ ਦੀ ਕੋਠੜੀ ਹੈ। ਕੋਈ ਵਿਰਲਾ ਬਚੇਗਾ ਜੀ ਇੱਕ ਕਾਜਲ ਦੀ ਕੋਠੜੀ ਚੋਂ, ਕਾਲਖ ਚੋਂ। ਰਾਤ ਕਹਿੰਦੇ ਸਾਫ਼ ਹੈ, ਪਰ ਹੈ ਹਨੇਰੀ ਹੈ। ਸੋ ਇਹ ਦੋ ਦੀਵੇ ਦਿੱਤੇ ਹਨ, ਇਹਨਾਂ ਨੂੰ ਜਗਾਉਣਾ ਹੈ। ਅੰਦਰ ਹੀ ਹੈ ਦੀਵਾ, ਬਾਲਣਾ ਪਏਗਾ। ਜਦੋਂ ਦੁੱਖਾਂ ਦਾ ਤੇਲ ਪਾਵਾਂਗੇ, ਦੁੱਖ ਕਿਉਂ ਹਨ, ਜੜ੍ਹ ਤੱਕ ਜਾਣਾ ਪਏਗਾ। ਫਿਰ ਜਦੋਂ ਹੌਲੀ ਹੌਲੀ ਇਹ ਤੇਲ ਸੜੇਗਾ, ਸੋ ਫਿਰ ਸੁੱਖ ਆਪਣੇ ਆਪ ਆਉਣਗੇ। ਤਤਸਾਰ ਤੱਕ ਜਾਣਾ ਪਏਗਾ, ਕਰਜ਼ਾ ਮੁਕਤ ਰਹਿਣਾ ਪਏਗਾ। ਸੋ ਜੇ ਆਪਣੇ ਸਰੀਰ ਤੇ ਕਰਜ਼ਾ ਲੈ ਲਿਆ, ਕੰਮ ਕਰਨ ਤੇ ਦਿਲ ਕਰਦਾ ਹੈ, ਨਹੀਂ ਕਰਦਾ, ਜਾਣਾ ਪਏਗਾ। ਇਹ ਨੌਕਰੀ ਦੀ ਝਾਕ ਛੱਡ ਕੇ ਆਪਣੇ ਪੈਰਾਂ ਤੇ ਖੜ੍ਹ, ਆਪਣਾ ਕਾਰੋਬਾਰ ਚਲਾ, ਆਪਣੀ ਡੋਰ ਆਪਣੇ ਹੱਥ ਰੱਖ। ਸਭ ਨੂੰ ਮੈਂ ਆਪਣੇ ਆਪ ਤੋਂ ਆਪ ਨੂੰ ਜਾਣਦਾ ਹਾਂ। ਅੰਦਰ ਹੀ ਹੈ ਮਾਤਾ, ਪਿਤਾ, ਪਤਨੀ, ਬੱਚੇ, ਘਰ, ਬੰਗਲਾ, ਸਭ ਕੁਛ। ਸੋ ਜੇ ਤੂੰ ਪਤਨੀ ਦੇ ਲਾਇਕ ਹੀ ਨਹੀਂ, ਆਈ ਹੋਈ ਦਾ ਤਲਾਕ ਹੋ ਜਾਣਾ। ਅਗਲੀ ਕਹਿਣਾ ਵੀ ਇਹ ਪੇਟ ਕਿਤੇ ਇਹਦਾ ਆਪਣਾ ਨਹੀਂ ਪਲਦਾ, ਇਹ ਤੇ ਅਮਲ ਖਾਂਦਾ ਹੈ, ਨਸ਼ਾ ਕਰਦਾ ਹੈ, ਇਹ ਬੱਚੇ ਕਿੱਥੇ ਪਾਲੇਗਾ? ਆਈ ਹੋਈ ਮਛਲੀ ਪਕੜੀ ਹੋਈ ਛੁੱਟ ਜਾਣੀ ਹੈ। ਸੋ ਤੂੰ ਮਾਤਾ ਪਿਤਾ ਕਿਵੇਂ ਬਣੇਗਾ, ਕਿਵੇਂ ਬੱਚੇ ਆਉਣਗੇ? ਨਹੀਂ, ਤੇਰੇ ਚ ਹਨ ਜੁਗਤਾਂ ਸਾਰੀਆਂ। ਮੈਂ ਬੋਲ ਰਿਹਾ, ਮੇਰੇ ਕੰਨ ਸਰਵਣ ਕਰ ਰਹੇ ਹਨ। ਦਸਵੇਂ ਦਰਵਾਜ਼ੇ ਉੱਪਰ ਹੈ ਖੋਪਰੀ। ਇਹ ਮੋਬਾਈਲ ਵਰਗਾ ਹੀ ਹੈ ਸਰੀਰ, ਸਾਰੇ ਸੰਸਾਰ 'ਚ ਤਰੰਗਾਂ ਜਾਣਗੀਆਂ। ਸੋ ਨਕਾਰਾਤਮਕ ਸੋਚ ਵਾਲਾ ਤੂੰ ਕਦੀ ਨਹੀਂ ਕਾਮਯਾਬ ਹੋਏਗਾ, ਬਿਨ ਪਾਣੀ ਤੋਂ ਡੁੱਬ ਦੇਗਾ। ਚੜ੍ਹਦੀ ਕਲਾ ਵਾਲੀ ਸੋਚ ਰੱਖਣੀ ਪਏਗੀ, ਸਕਾਰਾਤਮਕ ਸੋਚ ਰੱਖਣੀ ਪਏਗੀ, ਉਹਨਾਂ ਦੀ ਸੰਗਤ ਕਰਨੀ ਪਏਗੀ। ਦੂਜੇ ਪਾਸੇ ਬਹੁਤ ਝੂਠ ਦਾ ਬੋਲ ਬਾਲਾ ਹੈ, ਬਚਣਾ ਪਏਗਾ ਆਪਣੇ ਨੂੰ, ਬਚ ਬਚਾ ਕੇ। ਜੇ ਗੋਲੀ ਅੱਗੇ ਆਉਣਾ ਹੈ, ਗੋਲੀ ਨੇ ਆਂਦਰਾਂ ਬਾਹਰ ਕੱਢ ਦੇਣੀਆਂ। ਸੋ ਮਹਾਂਪੁਰਸ਼ਾਂ ਨੂੰ, ਭਗਤਾਂ ਨੂੰ ਬੋਲ ਬਖਸ਼ਿਆ। ਠੀਕ ਹੈ, ਸਾਨੂੰ ਸਾਖੀਆਂ ਉਦੋਂ ਇਹ ਕੈਮਰੇ ਨਹੀਂ ਸੀ, ਅੱਜ ਆਨਲਾਈਨ ਦਾ ਜ਼ਮਾਨਾ ਹੈ, ਕੈਮਰਿਆਂ ਦਾ ਜ਼ਮਾਨਾ ਹੈ। ਨਹੀਂ ਇਹ ਚਮਤਕਾਰ ਹੋਣਾ। ਠੀਕ ਹੈ, ਜਦੋਂ ਤੂੰ ਰਸਤੇ ਰਸਤੇ ਜਾਏਗਾ, ਅੰਦਰੋਂ ਕੈਮੀਕਲ ਉੱਠੇਗਾ, ਤਾਕਤ ਉੱਠੇਗੀ। ਬਹੁਤ ਬੰਦੇ ਦੇ ਅੰਦਰ ਹੀ ਹਨ ਭੰਡਾਰੇ। ਸੋ ਇੱਕ ਸ਼ਬਦ ਆਇਆ, ਬੰਦੇ 'ਚ ਜਾਨ ਹੀ ਟੁੱਟ ਗਈ, ਨੈਗੇਟਿਵ ਖਬਰ ਆਈ, ਇੱਕ ਚੜ੍ਹਦੀ ਕਲਾ ਦੀ ਖਬਰ ਆਈ, ਨੱਚਣ ਲੱਗ ਪਿਆ। ਕਿੱਥੋਂ ਜਾਨ ਆ ਗਈ? ਭੁੱਖ ਵੀ ਮਰ ਗਈ, ਪਿਆਸ ਵੀ ਮਰ ਗਈ। ਸ਼ਬਦਾਂ 'ਚ ਬਹੁਤ ਤਾਕਤ ਹੈ, ਸਭ ਤੋਂ ਵੱਡਾ ਹਥਿਆਰ ਹੈ ਜੀ। ਅੰਦਰ ਨੂੰ ਵੱਡਾ ਕਰਨਾ ਪਏਗਾ, ਗੁਰਬਾਣੀ ਸਰਵਣ ਕਰਨੀ ਪਏਗੀ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਸਾਰੀ ਸਿੱਖਿਆ ਮੇਰੇ ਵਾਸਤੇ ਆਏ ਜੀ। ਇਉਂ ਕਹੈ ਨਾਨਕ ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਨ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸੋ ਜਿਨ੍ਹਾਂ ਨੇ ਮਸ਼ੱਕਤਾਂ ਕਰਨਗੇ, ਮਿਹਨਤ ਕਰਨਗੇ, ਹਾਰਡ ਵਰਕ ਕਰਨਗੇ, ਉਹਨਾਂ ਦੀ ਹਮੇਸ਼ਾ ਦੁਨੀਆ ਯਾਦ ਰੱਖੇਗੀ ਜੀ। ਗੱਲਾਂ ਨਾਲ ਗੱਲ ਨਹੀਂ ਬਣਨੀ, ਪਾਣੀ ਪਾਣੀ ਕਰਿਆ ਪਿਆਸ ਨਹੀਂ ਬੁਝਣੀ, ਰੋਟੀ ਰੋਟੀ ਕਰਿਆ ਨਹੀਂ। ਸਾਰਿਆਂ ਦਾ ਦੋ ਰੋਟੀਆਂ ਦੀ ਖੇਲ ਹੈ। ਜੇ ਜਾਨਵਰ ਪਸ਼ੂ ਉਹ ਵੀ ਆਪਣੇ ਬੱਚੇ ਪਾਲ ਕੇ ਚਲੇ ਗਏ, ਅਸੀਂ ਵੀ ਆਪਣੇ ਬੱਚੇ ਪਾਲ ਕੇ ਚਲੇ ਗਏ, ਸਾਡੇ 'ਚ ਉਹਨਾਂ 'ਚ ਕੀ ਫਰਕ ਹੈ? ਸੋ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰੇ ਸੰਸਾਰ 'ਚ ਸੰਵਿਧਾਨ ਲਾਗੂ ਹੋਏਗਾ। ਸੋ ਇਹ ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ। ਚੌਵੀ ਹਜ਼ਾਰ ਸਵਾਸ ਨਵੇਂ ਆ ਰਹੇ ਹਨ। ਸੋ ਮਾਸਤੀ ਜੇ ਸਾਡਾ ਮਨ ਵਿਕਾਸ ਨਹੀਂ ਕੀਤਾ ਫਿਰ ਪਸ਼ੂਆਂ ਵਰਗੇ ਹਾਂ। ਸੋ ਖੋਜਣਾ ਪਏਗਾ। ਇਹ ਬਾਹਰ ਨੂੰ ਵੱਡਾ ਕਰਨ ਦੀ ਬਜਾਏ ਅੰਦਰ ਵੱਡਾ ਕਰਨਾ ਪਏਗਾ। ਠੀਕ ਹੈ, ਜੇ ਅਸੀਂ ਸਾਰਿਆਂ ਦੇ ਬੱਚੇ, ਮਾਤਾ ਪਿਤਾ, ਭੈਣ ਭਾਈ ਸਾਨੂੰ ਆਪਣੇ ਲੱਗਦੇ ਹਨ, ਫਿਰ ਠੀਕ ਹੈ। ਜਦੋਂ ਆਪਣੇ ਬੇਗਾਨੇ ਦਾ ਵੈਰ ਵਿਰੋਧ ਛੱਡ ਕੇ ਫਿਰ ਤੂੰ ਸਦਾ ਲਈ ਵਿਕਾਸ 'ਚ ਜਾਏਗਾ, ਨਹੀਂ ਤੇ ਬਿਨ ਪਾਣੀ ਤੋਂ ਡੁੱਬ ਜਾਏਗਾ ਜੀ। ਗੁਰਬਾਣੀ ਸਰਵਣ ਕਰਨੀ ਪਏਗੀ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ ਜੀ। ਵਿਰਲੇ ਹਨ ਭਗਤ ਜੋ ਗੁਰਬਾਣੀ ਸਮਝਣਗੇ, ਵਿਚਾਰਨਗੇ, ਉਹਨਾਂ ਦਾ ਵਿਰਲਿਆਂ ਦਾ ਵਿਸ਼ਾ ਹੈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਦਾਸ ਹੈ। ਸੰਗਤ ਗੁਰੂ ਬਖਸ਼ਣਾ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ। ਅਕਾਲ ਨੂੰ ਸਮਝਣਾ ਪਏਗਾ। ਅਸੀਂ ਸਾਰੇ ਜੋ ਅੱਖਾਂ ਨਾਲ ਵੇਖ ਰਹੇ ਹਾਂ, ਅਕਾਲ ਚ ਹਾਂ। ਸੋ ਜੇ ਧੌਣ ਕੱਟੀ ਜਾਣੀ ਹੈ, ਡੈਥ ਹੋ ਜਾਣੀ ਹੈ। ਜੇ ਸਾਸ ਨਹੀਂ ਆਉਣਾ, ਮ੍ਰਿਤਕ ਹੋ ਜਾਣਾ ਹੈ। ਸੋ ਇਹ ਸਰੀਰ ਨਾਸ ਹੋਣ ਵਾਲਾ ਜੋ ਅੱਖਾਂ ਨਾਲ ਵੇਖ ਰਹੇ ਹਾਂ।
ਸੋ ਆਪਣੇ ਆਪ ਦੀ ਜੇ ਤੂੰ ਅਮਰ ਹੋਣਾ ਹੈ, ਕੁਛ ਕਰਨਾ ਪਏਗਾ। ਗੱਲਾਂ ਨਾਲ ਗੱਲ ਨਹੀਂ ਬਣਨੀ ਜੀ। ਅਸੀਂ ਸਾਰੇ ਗੱਡੇ ਹੋਏ ਹਾਂ, ਗੋਲ ਚੱਕਰ 'ਚ ਚੱਲ ਰਹੇ ਹਾਂ ਜੀ। ਦੋਹਤਰਾ ਪੋਤਰਾ ਆ ਰਿਹਾ ਹੈ, ਨਾਨਾ ਦਾਦਾ ਜਾ ਰਿਹਾ ਹੈ, ਉਹਦਾ ਖੇਲ ਹੈ। ਸੋ ਪੁਰਾਣੇ ਪੱਤੇ ਝੜ ਰਹੇ ਹਨ, ਨਵੇਂ ਆ ਰਹੇ ਹਨ। ਸੋ ਜੇ ਨੌ ਦਸ ਮੰਜੀਆਂ ਹੋਈਆਂ, ਪਰਮੇਸ਼ਰ ਕਹਿੰਦਾ ਮੈਨੂੰ ਲਾਂਭਾ ਦਿਓ, ਇਹਦੀ ਸੇਵਾ ਕੀਤੀ ਆ, ਦਾਦਾ ਹੈ, ਲੱਕੜ ਦਾਦਾ, ਪੜਦਾਦਾ ਨਹੀਂ, ਗੋਲ ਚੱਕਰ 'ਚ ਚੱਲ ਰਿਹਾ ਹੈ। ਇਹ ਕੋਹਲੂ ਵਾਲੇ ਬੈਲ ਤੋਂ ਇਹ ਚੱਲੇਗਾ। ਅਸੀਂ ਗੱਡੇ ਹੋਏ ਆ, ਵਧਾਂਗੇ, ਪੈਦਾ ਹੋਵਾਂਗੇ, ਫਿਰ ਜਵਾਨ ਹੋਵਾਂਗੇ, ਬੁੱਢੇ ਹੋਵਾਂਗੇ। ਸਭ ਦਾ ਅੰਤ ਹੈ, ਪਰ ਉਹ ਬੇਅੰਤ ਹੈ ਜੀ। ਅਕਾਲ ਨੂੰ ਸਮਝਣਾ ਪਏਗਾ ਜੀ, ਅਕਾਲ ਦੀ ਆਰਾਧਨਾ ਕਰਨੀ ਪਏਗੀ ਜੀ। ਫਿਰ ਤੂੰ ਹਮੇਸ਼ਾ ਲਈ ਅਮਰ ਰਹੇਗਾ। ਦੇਗ ਤੇਗ ਫਤਿਹ।